आप देख रहे हो Daily Public Live।
P M Shri ਸ਼ਹੀਦ ਕੈਪਟਨ ਅਰੁਣ ਸਿੰਘ ਜਸਰੋਟੀਆ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿੱਚ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਪ੍ਰਿੰਸੀਪਲ ਲਤਾ ਸ਼ਰਮਾ ਦੀ ਅਗਵਾਈ ਵਿੱਚ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਰਾਜੇਸ਼ ਕੁਮਾਰ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਅਮਨਦੀਪ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਸਕੂਲ ਦੀ ਨੋਨ ਮੈਡੀਕਲ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਵੱਲੋਂ ਸਤਾਨਵੇਂ ਦਸ਼ਮਲਵ ਦੋ ਪ੍ਰਤੀਸ਼ਤ ਨੰਬਰ ਲੈ ਕੇ ਪੰਜਾਬ 'ਚੋਂ ਚੌਦ੍ਹਵਾਂ ਸਥਾਨ ਹਾਸਲ ਕਰਨ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਰਾਜੇਸ਼ ਕੁਮਾਰ ਨੇ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਹੁਣ ਬਹੁਤ ਹੀ ਵਧੀਆ ਪੜ੍ਹਾਈ ਕਰਵਾਈ ਜਾ ਰਹੀ, ਜਿਸ ਦੇ ਚਲਦੇ ਹੁਣ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਅਗਾਂਹ ਨਿਕਲ ਗਏ ਹਨ, ਜਿਸ ਦਾ ਪ੍ਰਮਾਣ ਸਾਡੀ ਵਿਦਿਆਰਥਣ ਹੀਨਾ ਨੇ ਦਿੱਤਾ ਹੈ। ਉਹਨਾਂ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਵਧੇਰੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਸਕੂਲਾਂ ਨੂੰ ਆਧੁਨਿਕ ਬਣਾਇਆ ਜਾ ਰਿਹਾ ਹੈ। ਇਸ ਲਈ ਲੋਕਾਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣ, ਤਾਂ ਜੋ ਉਹ ਫੀਸਾਂ ਦੇ ਬੋਝ ਤੋਂ ਵੀ ਬਚੇ ਰਹਿਣਗੇ। ਇਸ ਮੌਕੇ ਤੇ ਲੈਕਚਰਾਰ ਕੌਸ਼ਲ ਸ਼ਰਮਾ, ਲੈਕਚਰਾਰ ਭੁਵਨੇਸ਼ਵਰ, ਵਿਦਿਆਰਥਣ ਦੀ ਮਾਤਾ ਦੀਪਿਕਾ, ਨਾਨੀ ਸੋਮਾ ਦੇਵੀ ਅਤੇ ਮਾਮੀ ਹਰਮਨ ਵੀ ਸ਼ਾਮਿਲ ਸਨ।
हाँ जी बेटा, आप मेरिट में आए हो, कैसा लग रहा है?
ਮੈਨੂੰ ਬਹੁਤ ਵਧੀਆ ਲੱਗਣ ਡਿਆ, ਮੈਂ ਮੈਰਿਟ 'ਚ ਆਈ ਹਾਂ। ਇਹ ਸਾਰਾ ਕੁਛ ਮੇਰੇ ਸਕੂਲ ਦੇ ਟੀਚਰਸ, ਮੇਰੇ ਪੇਰੈਂਟਸ, ਮੇਰੇ ਨਾਨਕਿਆਂ ਦੀ ਸਹਾਇ ਸਹਾਇ ਮਦਦ ਨਾਲ ਹੀ ਮੈਂ ਇੱਥੇ ਪਹੁੰਚ ਪਾਈ ਹਾਂ।
ਤੁਸੀਂ ਕਿਸ ਤਰ੍ਹਾਂ ਦੀ ਮਿਹਨਤ ਔਰ ਕਿਸ ਤਰ੍ਹਾਂ ਦਾ ਅ, ਰੁਝਾਨ ਰਿਹਾ ਤੁਹਾਡਾ ਪੜ੍ਹਨ 'ਚ?
ਮੈਂ ਸਟਾਰਟਿੰਗ ਤੋਂ ਹੀ ਵਧੀਆ ਸੀ ਪੜ੍ਹਾਈ ਵਿੱਚ, ਪਰ ਫਿਰ ਵੀ ਅਪ ਡਾਊਨਸ ਆਉਂਦੇ ਆ। ਪਲੱਸ ਵਨ 'ਚ ਮੈਨੂੰ ਲੱਗਿਆ ਸੀ ਕਿ ਨਹੀਂ ਹੋ ਪਾਉਣਾ, ਪਰ ਹੌਲੀ ਹੌਲੀ ਮੈਂ ਮਿਹਨਤ ਕੀਤੀ, ਆਪਣੀ ਮਿਹਨਤ ਨਹੀਂ ਛੱਡੀ ਸੀ, ਮੈਂ ਲਗਾਤਾਰ ਮਿਹਨਤ ਕਰਦੀ ਰਹੀ ਅਤੇ ਉਹਦਾ ਹੀ ਨਤੀਜਾ ਹੈ।
ਹੁਣ ਅੱਗੇ ਕੀ ਉਦੇਸ਼ ਹੈ ਤੁਹਾਡਾ ਬਣਨ ਦਾ?
ਮੈਂ B S C math honours ਕਰਕੇ ਇੱਕ ਵਧੀਆ ਟੀਚਰ ਬਣਨਾ ਚਾਹੁੰਦੀ ਹਾਂ, ਤਾਂ ਜੋ ਬੱਚੇ ਵੀ ਪੜ੍ਹ ਕੇ ਵਧੀਆ ਲਿਖ ਸਕਣ ਅਤੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕਣ।
ਬਾਕੀ ਬੱਚਿਆਂ ਨੂੰ ਕੀ ਪ੍ਰੇਰਨਾ ਦੇਣਾ ਚਾਹੋਗੇ, ਮੈਸੇਜ?
ਕਿ ਲਗਾਤਾਰ ਪੜ੍ਹਦੇ ਰਹੋ, ਇੱਦਾਂ ਨਾ ਫੀਲ ਕਰਿਓ ਕਰਿਓ ਕਿ ਮੈਂ ਕੁਛ ਨਹੀਂ ਬਣ ਪਾਉਣਾ। ਜਦੋਂ ਲਗਾਤਾਰ ਮਿਹਨਤ ਕਰਦੇ ਰਹੋ ਤਾਂ ਰੱਬ ਵੀ ਸਾਥ ਦਿੰਦਾ ਅਤੇ ਅੰਤ ਤੁਸੀਂ ਕੁਛ ਨਾ ਕੁਛ ਬਣ ਹੀ ਜਾਂਦੇ ਹੋ।
ਜੀ ਸਰ, ਸਰਕਾਰੀ ਸਕੂਲ ਸੁਜਾਨਪੁਰ ਤੋਂ ਬੇਟੀ ਮੈਰਿਟ 'ਚ ਆਈ ਹੈ, ਕੀ ਕਹਿਣਾ ਚਾਹੋਗੇ?
ਅੱਜ ਮੇਰੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਰਕਾਰੀ Senior Secondary School for Girls Sujanpur ਦੀ ਲੜਕੀ ਹੀਨਾ ਸਤਾਨਵੇਂ ਪੁਆਇੰਟ ਦੋ ਪਰਸੈਂਟ ਨੰਬਰ ਲੈ ਕੇ ਅ, ਜ਼ਿਲ੍ਹੇ ਦੇ ਵਿੱਚੋਂ ਦੂਜੇ ਨੰਬਰ ਤੇ ਤੇ ਮੈਰਿਟ ਲਿਸਟ ਵਿੱਚ ਆਈ ਹੈ। ਇਹ ਸਾਡੇ ਲਈ ਇੱਕ ਬਹੁਤ ਵਧੀਆ ਇੱਕ ਅ, ਖੁਸ਼ੀ ਵਾਲੀ ਗੱਲ ਆ, ਇੱਕ ਅ, ਸਕੂਲ ਲਈ, ਸ਼ਹਿਰ ਲਈ ਬਹੁਤ ਵਧੀਆ ਇੱਕ ਅ, ਖੁਸ਼ੀ ਹੈ ਕਿ ਜਿਹਦੇ ਨਾਲ ਕਿ ਅਸੀਂ ਅ, ਸਰਕਾਰੀ ਸਕੂਲ ਦੇ ਬੱਚੇ ਜਿਹੜੇ ਆ ਇੰਨੇ ਵਧੀਆ ਕਰ ਰਹੇ ਨੇ। ਇਹ ਅ, ਜ਼ਿਲ੍ਹਾ ਸਿੱਖਿਆ ਅਫਸਰ ਹੋਣ ਦੇ ਨਾਤੇ ਸਾਨੂੰ ਦੋਨੋਂ ਜਿਹੜੇ ਬੱਚੇ ਨੇ, ਦੋਨੋਂ ਬੱਚੀਆਂ ਜਿਹੜੀਆਂ, ਖਾਸ ਕਰਕੇ ਲੜਕੀਆਂ, ਇਹ ਦੋਨੋਂ ਜਿਹੜੀਆਂ ਸਰਕਾਰੀ ਸਕੂਲ ਦੇ ਵਿੱਚੋਂ ਇਹ ਆਈਆਂ ਨੇ ਅਤੇ ਸਾਡੇ ਲਈ ਇਹਨਾਂ ਨੇ ਮਾਣ ਵਧਾਇਆ, ਪੰਜਾਬ ਦਾ ਮਾਣ ਵਧਾਇਆ, ਜ਼ਿਲ੍ਹੇ ਦਾ ਮਾਣ ਵਧਾਇਆ। ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਅੱਜ ਖੁਸ਼ੀ ਵਾਲੀ ਗੱਲ ਹੈ ਅਤੇ ਇਸੇ ਕਾਰਨ ਇਸ ਅ, ਬੇਟੀ ਨੂੰ ਆਸ਼ੀਰਵਾਦ ਦੇਣ ਲਈ ਅੱਜ ਇਸ ਸਕੂਲ ਦੇ ਵਿੱਚ ਆਏ ਹਾਂ।
ਇਹ ਜਿੱਦਾਂ ਇਹ ਅ, ਬੇਟੀ ਦੱਸ ਰਹੀ ਹੈ ਕਿ ਇਹ ਬਹੁਤ ਮਿਹਨਤ ਕਰਦੀ ਸੀ, ਲਗਾਤਾਰ ਇੰਨੇ ਕਾਫੀ ਘੰਟੇ ਲਗਾ ਕੇ, ਰਾਤ ਨੂੰ, ਦਿਨੇ, ਇੱਕ ਅ, ਸਹੀ ਤਰੀਕੇ ਨਾਲ ਮਿਹਨਤ ਕਰਕੇ ਇਹਨੇ ਆਪਣਾ ਅ, ਜਿਹੜੀ ਇਹ ਮਿਹਨਤ ਕੀਤੀ ਆ, ਜਿਹਦਾ ਨਤੀਜਾ ਹੈ ਕਿ ਇੰਨੇ ਅੱਛੇ ਜਿਹੜੇ ਆ ਇਹਦੇ ਨੰਬਰ ਆਏ ਨੇ। ਇਹਦੇ ਵਿੱਚ ਅ, ਇਹਦੇ ਪੇਰੈਂਟਸ, ਇਹਦੇ ਨਾਨਕੇ ਅ, ਦਾ ਯੋਗਦਾਨ ਹੈ, ਇਹਨਾਂ ਦੇ ਪ੍ਰਿੰਸੀਪਲ ਮੈਡਮ ਲਤਾ, ਅ, ਇਹਨਾਂ ਦੇ ਟੀਚਰ, ਇਹ ਸਾਰਿਆਂ ਦੀ ਕੰਬਾਈਨਡ ਮਿਹਨਤ ਹੈ ਕਿ ਜਿਹਦੇ ਨਾਲ ਇਹ ਬੱਚਾ ਜਿਹੜਾ ਇੱਕ ਵਧੀਆ ਨਿਖਰ ਕੇ ਬਾਹਰ ਆਇਆ। ਇਹ ਦੇਖੋ, ਇੱਕ ਇੱਕ ਬਹੁਤ ਅੱਛੀ ਚੀਜ਼ ਆਈ ਹੈ ਸਾਹਮਣੇ ਕਿ ਬੱਚੀ ਕਹਿੰਦੀ ਕਿ ਮੈਂ ਵੱਡੇ ਹੋ ਕੇ ਟੀਚਰ ਬਣਨਾ ਚਾਹੁੰਦੀ ਹਾਂ, ਕਿ ਟੀਚਰ ਬਣ ਕੇ, ਇੱਕ ਅੱਛਾ ਟੀਚਰ ਬਣ ਕੇ ਹੋਰ ਬੱਚਿਆਂ ਨੂੰ ਆਪਣੇ ਵੱਕਣ ਬਣਾ ਕੇ ਤੇ ਅ, ਅੱਛੀ ਰਾਹ ਦੇ ਵਿੱਚ ਇੱਕ ਅੱਛਾ ਉਹਨੂੰ ਏਮ, ਇੱਕ ਅ- ਅੱਛਾ ਟਾਰਗੇਟ ਬੱਚਿਆਂ ਨੂੰ ਦੇਣ ਦੇ ਲਈ ਇਹ ਵੀ ਬੱਚੀ ਚਾਹੁੰਦੀ ਹੈ ਕਿ ਅੱਗੇ ਮੈਂ ਪੜ੍ਹਾਂ, ਬੀਐਸਸੀ ਆਨਰਸ ਮੈਥ ਦੀ ਕਰਨਾ ਚਾਹੁੰਦੀ ਹੈ। ਮੇਰੇ ਵੱਲੋਂ ਅ, ਮੇਰੇ ਨਾਲ ਡਿਪਟੀ DEO ਸਾਹਿਬ ਆਏ ਨੇ, ਅ, ਮ- ਕੌਸ਼ਲ ਜੀ ਨੇ ਨਾਲ, ਕਿ ਬਹੁਤ ਬਹੁਤ ਇਹ ਬ- ਇਸ ਬੱਚੀ ਨੂੰ ਆਸ਼ੀਰਵਾਦ ਆ, ਇਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇੱਦਾਂ ਦੀ ਹੋਣਹਾਰ ਲੜਕੀ ਜਿਹੜੀ ਹੈ ਇਹਨਾਂ ਦੇ ਘਰ ਆਈ ਹੈ, ਜਿਹਨੇ ਇਹਨਾਂ ਦਾ ਨਾਂ ਜਿਹੜਾ ਰੋਸ਼ਨ ਕੀਤਾ। Thank you.